ਦੋਸਤੋ, ਅੱਜ ਦੀ ਇਸ ਕਹਾਣੀ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਮੇਰੀ ਸੱਸ ਬਹੁਤ ਹੀ ਖੁੱਲ੍ਹੇ ਵਿਚਾਰਾਂ ਵਾਲੀ ਔਰਤ ਸੀ ਅਤੇ ਉਹਨਾਂ ਦੀਆਂ ਗੱਲਾਂ ਸੁਣ ਕੇ ਮੈਂ ਤਾਂ ਦੰਗ ਹੀ ਰਹਿ ਗਿਆ ਸੀ। ਉਹਨਾਂ ਨੇ ਮੈਨੂੰ ਪੁੱਛਿਆ ਕਿ ਤੂੰ ਪਹਿਲਾਂ ਕਦੇ ਕਿਸੇ ਨਾਲ ਪਿਆਰ ਕੀਤਾ ਹੈ? ਤਾਂ ਮੈਂ ਉਹਨਾਂ ਨੂੰ ਕਿਹਾ ਕਿ ਨਹੀਂ, ਬਸ ਮੈਂ ਕਿਸੇ ਨਾਲ ਪਿਆਰ ਨਹੀਂ ਕੀਤਾ, ਹੱਥਾਂ ਨਾਲ ਹੀ ਕੀਤਾ ਹੈ। ਉਹ ਬੜੇ ਚਾਅ ਨਾਲ ਬੋਲੀ, ਕਿਸ ਦੇ ਲਈ? ਤਾਂ ਮੈਂ ਕਿਹਾ ਕਿ ਬਹੁਤ ਸਾਰੀਆਂ ਨੇ ਜਿਨ੍ਹਾਂ ਬਾਰੇ ਸੋਚ ਕੇ ਮੈਂ ਇਹ ਸਭ ਕੁਝ ਕੀਤਾ, ਕੁਝ ਕੁੜੀਆਂ ਅਤੇ ਕੁਝ ਔਰਤਾਂ ਲਈ ਵੀ। ਤਾਂ ਉਹ ਕਹਿਣ ਲੱਗੀ, ਹੋਰ ਦੱਸ। ਮੈਂ ਕਿਹਾ ਕਿ ਕਦੇ-ਕਦੇ ਤਾਂ ਤੁਹਾਨੂੰ ਯਾਦ ਕਰਕੇ ਵੀ। ਇੰਨਾ ਕਹਿ ਕੇ ਮੈਂ ਆਪਣੀਆਂ ਨਜ਼ਰਾਂ ਝੁਕਾ ਲਈਆਂ ਸੀ। ਮੈਨੂੰ ਲੱਗਾ ਸੀ ਕਿ ਉਹ ਮੇਰੇ ਨਾਲ ਨਾਰਾਜ਼ ਹੋ ਜਾਊਗੀ, ਪਰ ਉਹ ਤਾਂ ਇਹ ਗੱਲ ਸੁਣ ਕੇ ਖੁਸ਼ ਹੋ ਗਈ ਸੀ। ਉਸ ਦੀ ਖੁਸ਼ੀ ਦਾ ਟਿਕਾਣਾ ਨਹੀਂ ਸੀ। ਕੁਝ ਸਮੇਂ ਬਾਅਦ ਉਸ ਨੇ ਹੱਸਦਿਆਂ ਹੋਇਆਂ ਕਿਹਾ, ਭਲਾ ਇਸ ਤਰ੍ਹਾਂ ਵੀ ਕੋਈ ਕਰਦਾ ਹੈ? ਮੈਂ ਸਮਝ ਲਿਆ ਸੀ ਕਿ ਮੇਰੀ ਸੱਸ ਖੁੱਲ੍ਹੇ ਵਿਚਾਰਾਂ ਵਾਲੀ ਔਰਤ ਹੈ ਅਤੇ ਉਸ ਨੂੰ ਕੋਈ ਇਤਰਾਜ਼ ਨਹੀਂ। ਉਸ ਨੇ ਕਿਹਾ, ਤੂੰ ਮੇਰੇ ਨਾਲ ਹੀ ਰਹਿ ਸਕਦਾ, ਘਰ ਵਿੱਚ ਆ ਕੇ ਇੱਥੇ ਹੀ ਰਹਿ ਲੈ, ਮੇਰੇ ਨਾਲ ਖੁਸ਼ੀਆਂ ਮਨਾ। ਇਹ ਸੁਣ ਕੇ ਤਾਂ ਮੈਂ ਹੋਰ ਵੀ ਖੁਸ਼ ਹੋ ਗਿਆ ਸੀ, ਕਿਉਂਕਿ ਮੈਨੂੰ ਆਫਰ ਮਿਲ ਰਿਹਾ ਸੀ ਕਿ ਮੈਨੂੰ ਧੀ ਦੇ ਨਾਲ ਨਾਲ ਸੱਸ ਵੀ ਮਿਲ ਰਹੀ ਸੀ। ਦੋਸਤੋ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਦੇ ਵਿੱਚ। ਇਸ ਕਹਾਣੀ ਵਿੱਚ ਮੈਂ ਤੁਹਾਨੂੰ ਦੱਸਦਾ ਹਾਂ, ਇਹ ਉਸ ਸਮੇਂ ਦੀ ਗੱਲ ਹੈ ਜਦੋਂ ਮੈਂ 27 ਸਾਲਾਂ ਦਾ ਸਾਂ ਅਤੇ ਗ੍ਰੈਜੂਏਸ਼ਨ ਤੋਂ ਬਾਅਦ ਮੇਰੀ ਨੌਕਰੀ ਵੀ ਲੱਗ ਗਈ ਸੀ ਅਤੇ ਹੁਣ ਮੈਂ ਕਮਾਉਣ ਲੱਗਿਆ ਸੀ। ਵਧੀਆ ਗੁਜ਼ਾਰਾ ਚੱਲਦਾ ਸੀ। ਮੇਰੇ ਘਰਦਿਆਂ ਨੇ ਮੇਰੇ ਵਿਆਹ ਦੀ ਗੱਲ ਸ਼ੁਰੂ ਕਰ ਦਿੱਤੀ ਸੀ। ਮੇਰੇ ਪਰਿਵਾਰ ਵਿੱਚ ਮੇਰੇ ਤੋਂ ਬਿਨਾਂ ਮੇਰੇ ਮਾਂ ਪਿਓ ਅਤੇ ਮੇਰੀ ਵੱਡੀ ਭੈਣ ਸੀ। ਮੇਰੀ ਵੱਡੀ ਭੈਣ ਦਾ ਵਿਆਹ ਹੋ ਚੁੱਕਾ ਸੀ ਅਤੇ ਉਹ ਆਪਣੇ ਪਰਿਵਾਰ ਵਿੱਚ ਆਪਣੇ ਘਰ ਵਾਲੇ ਦੇ ਨਾਲ ਬਹੁਤ ਖੁਸ਼ ਸੀ ਅਤੇ ਮੈਨੂੰ ਉਹਨਾਂ ਦੀ ਖੁਸ਼ੀ ਦੇ ਵਿੱਚ ਬਹੁਤ ਖੁਸ਼ੀ ਹੁੰਦੀ ਸੀ। ਮੈਨੂੰ ਵੀ ਪਿਆਰ ਕਰਨ ਦੀ ਬੜੀ ਇੱਛਾ ਹੁੰਦੀ ਸੀ, ਪਰ ਕਿਸੇ ਨੇ ਨਹੀਂ ਕੀਤਾ ਸੀ। ਤਾਂ ਮੈਂ ਸੋਚਦਾ ਸੀ ਕਿ ਜੋ ਮਜ਼ਾ ਘਰਵਾਲੀ ਨੂੰ ਪਿਆਰ ਕਰਨ ਦੇ ਵਿੱਚ ਹੈ, ਉਹ ਕਿਸੇ ਦੂਸਰੇ ਨੂੰ ਕਰਨ ਦੇ ਵਿੱਚ ਨਹੀਂ ਹੋ ਸਕਦਾ। ਮੇਰੇ ਘਰ ਵਾਲਿਆਂ ਨੇ 2-3 ਵਾਰੀ ਮੇਰੇ ਲਈ ਕੁੜੀ ਦੇਖੀ ਅਤੇ ਉਸ ਤੋਂ ਬਾਅਦ ਮੇਰੇ ਪਿਓ ਦੇ ਇੱਕ ਦੋਸਤ ਦੇ ਪਰਿਵਾਰ ਵਿੱਚ ਮੇਰਾ ਰਿਸ਼ਤਾ ਪੱਕਾ ਕਰ ਦਿੱਤਾ ਸੀ। ਮੇਰੇ ਪਾਪਾ ਦੇ ਦੋਸਤ ਦਾ ਬਹੁਤ ਹੀ ਵੱਡਾ ਕਾਰੋਬਾਰ ਸੀ ਅਤੇ ਉਹ ਲੋਕ ਇੱਥੇ ਲਾਗੇ ਹੀ ਰਹਿੰਦੇ ਸੀ। ਪਰ ਅੰਕਲ ਦੀ ਮੌਤ ਹੋ ਗਈ ਸੀ। ਮੌਤ ਹੋਏ ਨੂੰ ਵੀ 2 ਸਾਲ ਹੋ ਗਏ ਸੀ। ਉਹਨਾਂ ਦੇ ਪਰਿਵਾਰ ਵਿੱਚ ਉਹਨਾਂ ਦੀ ਘਰਵਾਲੀ ਅਤੇ ਉਹਨਾਂ ਦੀ ਇੱਕ ਧੀ ਸੀ ਅਤੇ ਇੱਕ ਧੀ ਉਹਨਾਂ ਦੀ ਵਿਆਹੀ ਹੋਈ ਸੀ। ਛੋਟੀ ਵਾਲੀ ਨਿਸ਼ਾ, ਜਿਸ ਦੀ ਉਮਰ 17 ਸਾਲ ਸੀ ਅਤੇ ਉਹ ਵੱਡੀ ਵਾਲੀ ਨੇਹਾ, ਜਿਸ ਦੀ ਉਮਰ 20 ਸਾਲ ਸੀ।
ਸ਼ੀਲਾ ਦਾ ਵਿਆਹ ਹੋ ਗਿਆ ਸੀ, ਜੋ ਕਿ 2 ਸਾਲ ਪਹਿਲਾਂ ਹੀ ਹੋਇਆ ਸੀ ਤੇ ਉਹ ਆਪਣੇ ਪੇਕੇ ਵਾਪਸ ਆ ਗਈ ਸੀ। ਉਸ ਦੀ ਆਪਣੇ ਸਹੁਰਿਆਂ ਦੇ ਵਿੱਚ ਨਹੀਂ ਨਿਭੀ ਸੀ। ਜਿਵੇਂ ਕਿ ਨੇਹਾ ਬਹੁਤ ਹੀ ਜ਼ਿਆਦਾ ਸੋਹਣੀ ਸੀ। ਮੈਂ ਉਸ ਨੂੰ ਵੇਖ ਕੇ ਹੀ ਪਸੰਦ ਕਰ ਲਿਆ ਸੀ ਅਤੇ ਤੁਰੰਤ ਹੀ ਸਾਡਾ ਵਿਆਹ ਵੀ ਹੋ ਗਿਆ ਸੀ। ਪਰ ਮੇਰੀ ਪਹਿਲੀ ਰਾਤ ਬਹੁਤ ਹੀ ਖਰਾਬ ਰਹੀ। ਮੈਂ ਜਿਵੇਂ ਹੀ ਉਸ ਦੇ ਕੋਲ ਗਿਆ ਤਾਂ ਉਸ ਨੇ ਮੈਨੂੰ ਰੋਕ ਦਿੱਤਾ ਸੀ। ਮੈਂ ਉਸ ਨੂੰ ਬਹੁਤ ਸਮਝਾਇਆ ਸੀ, ਪਰ ਉਹ ਨਾ ਮੰਨੀ। ਮੈਨੂੰ ਬੜਾ ਗੁੱਸਾ ਆਇਆ ਤੇ ਬਹੁਤ ਹੀ ਅਜੀਬ ਲੱਗ ਰਿਹਾ ਸੀ ਕਿ ਆਖਰ ਕੋਈ ਘਰਵਾਲੀ ਇੱਦਾਂ ਕਿਵੇਂ ਕਰ ਸਕਦੀ ਹੈ, ਕਿਉਂਕਿ ਹਰ ਮਰਦ ਚਾਹੁੰਦਾ ਹੈ ਕਿ ਉਸ ਦੀ ਘਰਵਾਲੀ ਉਸ ਦੇ ਨਾਲ ਪਿਆਰ ਕਰੇ, ਉਸ ਦੀ ਇੱਜ਼ਤ ਕਰੇ। ਫਿਰ ਮੈਂ ਵੀ ਸੋਚਿਆ ਕਿ ਚਲੋ ਹੌਲੀ-ਹੌਲੀ ਪਿਆਰ ਨਾਲ ਸਮਝ ਲਵਾਂਗਾ। 2 ਦਿਨਾਂ ਤੱਕ ਮੈਂ ਉਸ ਨੂੰ ਕੁਝ ਵੀ ਨਾ ਕਿਹਾ, ਪਿਆਰ ਨਾਲ ਮਨਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਮੰਨਣ ਨੂੰ ਤਿਆਰ ਨਹੀਂ ਸੀ। ਫਿਰ ਮੈਂ ਥੋੜ੍ਹੀ ਜਿਹੀ ਜ਼ਬਰਦਸਤੀ ਵੀ ਕੀਤੀ, ਪਰ ਉਹ ਫਿਰ ਵੀ ਨਾ ਮੰਨੀ। ਹੁਣ ਮੇਰੀ ਬਰਦਾਸ਼ਤ ਤੋਂ ਬਾਹਰ ਹੋ ਗਿਆ ਸੀ ਅਤੇ ਮੈਂ ਉਸ 'ਤੇ ਹੁਣ ਜ਼ਿਆਦਾ ਜ਼ੋਰ ਜ਼ਬਰਦਸਤੀ ਨਹੀਂ ਕਰਨਾ ਚਾਹੁੰਦਾ ਸੀ। ਮੈਨੂੰ ਉਸ ਦੀਆਂ ਹਰਕਤਾਂ ਦੇ ਉੱਤੇ ਗੁੱਸਾ ਆਉਂਦਾ ਸੀ। ਤੀਜੇ ਹੀ ਦਿਨ ਉਹ ਤਿਆਰ ਹੋ ਕੇ ਕਹਿਣ ਲੱਗੀ ਕਿ ਤੂੰ ਮੈਨੂੰ ਬਹੁਤ ਤੰਗ ਕਰਦਾ, ਤੂੰ ਮੈਨੂੰ ਮੇਰੇ ਘਰ ਛੱਡ ਦੇ, ਮੈਂ ਆਪਣੇ ਘਰ ਜਾਣਾ ਹੈ, ਮੇਰੀ ਭੈਣ ਅਤੇ ਮਾਂ ਕੋਲ। ਮੈਂ ਉਸ ਨੂੰ ਸਮਝਾਇਆ ਤੇ ਮੇਰੀ ਮਾਂ ਤੇ ਭੈਣ ਨੇ ਵੀ ਸਮਝਾਇਆ, ਪਰ ਉਹ ਰੋਣ ਲੱਗ ਪਈ। ਮੇਰੀ ਮਾਂ ਨੇ ਕਿਹਾ, ਪੁੱਤ, ਇਸ ਨੂੰ ਲੈ ਜਾ ਤੇ ਆਪਣੇ ਸਹੁਰੇ ਛੱਡ ਆ ਤੇ ਆਪਣੀ ਸੱਸ ਨੂੰ ਸਮਝਾ ਕੇ ਆਈਂ ਕਿ ਇਸ ਨੂੰ ਕੁਝ ਸਿਖਾ ਕੇ ਭੇਜੋ। ਉਸ ਸਮੇਂ ਮੇਰੀ ਮਾਂ ਵੀ ਬਹੁਤ ਗੁੱਸੇ ਵਿੱਚ ਸੀ ਅਤੇ ਉਹ ਵੀ ਜਾਣ ਗਈ ਸੀ ਕਿ ਮੈਂ ਹੁਣ ਤੱਕ ਸ਼ਾਇਦ ਸੁਹਾਗ ਰਾਤ ਹੀ ਨਹੀਂ ਮਨਾਈ ਸੀ। ਮੈਂ ਉਸ ਦਿਨ ਵੀ ਬਹੁਤ ਗੁੱਸੇ ਵਿੱਚ ਸੀ। ਮੈਂ ਉਸ ਨੂੰ ਲੈ ਕੇ ਆਪਣੇ ਸਹੁਰੇ ਗਿਆ ਤੇ ਉਸ ਨੂੰ ਛੱਡਣ ਲਈ ਜਾ ਰਿਹਾ ਸੀ ਅਤੇ ਉੱਥੇ ਹੀ ਉਸ ਦੀ ਸਤੇਲੀ ਮਾਂ ਨੂੰ ਵੇਖ ਕੇ ਉਹ ਉਸ ਨੂੰ ਲਿਪਟ ਗਈ ਅਤੇ ਉਹ ਰੋਣ ਲੱਗ ਪਈ। ਮੈਂ ਅੰਦਰ ਆ ਕੇ ਮੇਰੀ ਵੱਡੀ ਸਾਲੀ ਦੇ ਨਾਲ ਮਿਲਿਆ ਤੇ ਉਸ ਨਾਲ ਗੱਲਾਂ ਕਰ ਰਿਹਾ ਸੀ। ਉੱਧਰ ਮੇਰੀ ਸੱਸ ਤੇ ਮੇਰੀ ਘਰਵਾਲੀ ਦੋਨੋਂ ਇੱਕ ਦੂਜੇ ਨਾਲ ਗੱਲਾਂ ਕਰ ਰਹੀਆਂ ਸੀ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਆਖਰ ਉਹ ਕੀ ਗੱਲਾਂ ਕਰ ਰਹੀਆਂ ਨੇ ਤੇ ਨਾ ਹੀ ਮੈਨੂੰ ਉਹਨਾਂ ਦੀ ਗੱਲਾਂ ਸੁਣ ਰਹੀਆਂ ਸੀ। ਪਰ ਉਸ ਨੇ ਆਪਣੇ ਹੱਥਾਂ ਦੇ ਨਾਲ ਦੱਸਦਿਆਂ ਮੇਰੇ ਵੱਲ ਇਸ਼ਾਰਾ ਕੀਤਾ ਤਾਂ ਮੈਂ ਸਮਝ ਗਿਆ ਸੀ ਕਿ ਉਹ ਪੱਕਾ ਮੇਰੀਆਂ ਹੀ ਗੱਲਾਂ ਕਰ ਰਹੀਆਂ ਨੇ ਤੇ ਉਹ ਮੇਰੇ ਬਾਰੇ ਹੀ ਦੱਸ ਰਹੀ ਹੈ। ਮੈਨੂੰ ਇਸ ਗੱਲ ਉੱਤੇ ਬਹੁਤ ਗੁੱਸਾ ਆਇਆ। ਮੈਂ ਉਸ ਨੂੰ ਛੱਡ ਕੇ ਜਾਣ ਹੀ ਲੱਗਾ ਸੀ ਕਿ ਮੇਰੀ ਸੱਸ ਨੇ ਮੈਨੂੰ ਕਿਹਾ ਕਿ ਪੁੱਤ, 2 ਦਿਨ ਇੱਥੇ ਰੁਕ ਕੇ ਜਾ, ਉਂਝ ਵੀ ਤੈਨੂੰ ਦਫ਼ਤਰ ਤੋਂ 2 ਦਿਨ ਦੀ ਛੁੱਟੀ ਹੈ, ਹੁਣ ਤੂੰ ਸਾਡੇ ਨਾਲ 2 ਦਿਨ ਰਹਿ। ਮੈਂ ਉਸ ਵੇਲੇ ਤਾਂ ਨੇਹਾ ਨੂੰ ਸਭ ਕੁਝ ਸਮਝਾ ਦੇਵਾਂਗੀ। ਮੇਰੇ ਵੱਲ ਉਹ ਅਜੀਬ ਜਿਹੀਆਂ ਨਜ਼ਰਾਂ ਦੇ ਨਾਲ ਵੇਖ ਰਹੀ ਸੀ। ਆਖਰ ਮੈਂ ਉਸ ਨੂੰ ਕਿੰਨਾ ਮਨ੍ਹਾ ਕਰਦਾ, ਫਿਰ ਮੈਂ ਹਾਂ ਕਰ ਦਿੱਤੀ ਸੀ। ਮੇਰੀ ਸੱਸ ਇਸ ਅਦਾ ਤੋਂ ਵੀ ਮੈਂ ਹੱਸ ਰਿਹਾ ਸੀ। ਵੈਸੇ ਵੀ ਉਹ ਆਪਣੇ ਸਮੇਂ ਦੀ ਬਹੁਤ ਹੀ ਜ਼ਿਆਦਾ ਸੋਹਣੀ ਸੀ।
ਅਤੇ ਹੁਣ ਵੀ ਉਸ ਦੀ ਉਮਰ ਮੁਸ਼ਕਲ ਨਾਲ 30-35 ਸਾਲ ਹੀ ਸੀ ਤੇ ਦੇਖਣ ਦੇ ਵਿੱਚ ਉਹ ਆਪਣੀਆਂ ਦੋਨੋਂ ਧੀਆਂ ਨਾਲੋਂ ਸੋਹਣੀ ਸੀ। ਲੱਗਦਾ ਸੀ ਜਿੱਦਾਂ ਉਹਨਾਂ ਦੀ ਭੈਣ ਹੋਵੇ ਅਤੇ ਉਹ ਮੇਰੀ ਸਾਲੀ ਦੀ ਉਮਰ ਦੀ ਲੱਗਦੀ ਸੀ। ਮੈਂ ਆਪਣੀ ਸੱਸ ਨੂੰ ਕਿਹਾ ਕਿ ਮੈਂ ਆਪਣੇ ਦੋਸਤਾਂ ਨੂੰ ਮਿਲ ਕੇ ਆਉਣਾ ਹਾਂ, ਤਾਂ ਉਸਨੇ ਕਿਹਾ ਠੀਕ ਹੈ। ਮੈਂ ਉੱਥੋਂ ਤਿਆਰ ਹੋ ਕੇ ਆਪਣੇ ਦੋਸਤਾਂ ਨੂੰ ਮਿਲਣ ਲਈ ਚਲਾ ਗਿਆ ਸੀ। ਆਪਣੇ ਦੋਸਤਾਂ ਦੇ ਨਾਲ ਕੁਝ ਸਮਾਂ ਬਿਤਾਇਆ ਅਤੇ ਸ਼ਾਮੀ 8 ਵਜੇ ਜਦੋਂ ਮੈਂ ਘਰ ਆਇਆ ਤਾਂ ਨਾ ਹੀ ਮੇਰੀ ਘਰਵਾਲੀ ਅਤੇ ਨਾ ਹੀ ਸਾਲੀ ਦੋਨੋਂ ਘਰ ਨਹੀਂ ਸੀ। ਮੈਂ ਇਹ ਸਭ ਵੇਖ ਕੇ ਆਪਣੀ ਸੱਸ ਨੂੰ ਪੁੱਛਿਆ ਕਿ ਨੇਹਾ ਅਤੇ ਨਿਸ਼ਾ ਕਿੱਥੇ ਨੇ, ਤਾਂ ਉਸਨੇ ਕਿਹਾ ਕਿ ਆਪਣੀ ਸਹੇਲੀ ਦੇ ਘਰ ਗਈਆਂ ਨੇ। ਮੇਰੀ ਸੱਸ ਰੋਟੀ ਬਣਾ ਰਹੀ ਸੀ। ਉਸਨੇ ਮੈਨੂੰ ਕਿਹਾ ਕਿ ਉਹ ਆਪੇ ਆ ਜਾਣਗੀਆਂ ਅਤੇ ਉਹ ਗੱਲਾਂ ਸੁਣਾ ਰਹੀ ਸੀ। ਉਸ ਦੀਆਂ ਗੱਲਾਂ ਸੁਣ ਕੇ ਮੈਂ ਦੰਗ ਰਹਿ ਗਿਆ ਸੀ। ਉਸਨੇ ਮੈਨੂੰ ਫੇਰ ਕਿਹਾ ਕਿ ਤੂੰ ਪਹਿਲਾਂ ਕਦੇ ਕਿਸੇ ਨੂੰ ਪਿਆਰ ਕੀਤਾ ਹੈ? ਤਾਂ ਮੈਂ ਕਿਹਾ ਕਿ ਨਹੀਂ, ਮੈਂ ਕਿਸੇ ਨਾਲ ਪਿਆਰ ਨਹੀਂ ਕੀਤਾ, ਸਿਰਫ ਹੱਥਾਂ ਦੇ ਨਾਲ ਹੀ ਕੀਤਾ ਹੈ। ਉਹ ਬੜੇ ਚਾਅ ਨਾਲ ਕਹਿਣ ਲੱਗੀ, ਕਿਸ ਦੇ ਲਈ? ਤਾਂ ਮੈਂ ਕਿਹਾ ਕਿ ਬਹੁਤ ਸਾਰੀਆਂ ਕੁੜੀਆਂ ਨੇ ਤੇ ਵਿੱਚ ਔਰਤਾਂ ਵੀ ਸ਼ਾਮਲ ਨੇ। ਫਿਰ ਉਸਨੇ ਕਿਹਾ ਕਿ ਦੱਸ ਤਾਂ ਸਹੀ ਕਿ ਮੈਂ ਤੈਨੂੰ ਕਿੱਦਾਂ ਦੀ ਲੱਗਦੀ ਹਾਂ। ਮੈਂ ਉਹਨਾਂ ਨੂੰ ਕਿਹਾ ਕਿ ਕਈ ਵਾਰੀ ਤਾਂ ਤੁਹਾਨੂੰ ਯਾਦ ਕਰਕੇ ਵੀ, ਇਹ ਕਹਿ ਕੇ ਮੈਂ ਆਪਣੀ ਨਜ਼ਰਾਂ ਝੁਕਾ ਲਈਆਂ ਸੀ। ਮੈਨੂੰ ਲੱਗਾ ਸੀ ਕਿ ਸ਼ਾਇਦ ਉਹ ਮੇਰੀ ਇਸ ਗੱਲ ਉੱਤੇ ਮੇਰੇ ਨਾਲ ਨਾਰਾਜ਼ ਹੋ ਜਾਊਗੀ ਤੇ ਗੁੱਸਾ ਕਰੂਗੀ, ਪਰ ਉਹ ਤਾਂ ਖੁਸ਼ ਹੋ ਗਈ ਸੀ ਅਤੇ ਫਿਰ ਉਸ ਨੂੰ ਦਰਦ ਬਹੁਤ ਜ਼ਿਆਦਾ ਹੋ ਰਿਹਾ ਸੀ। ਪਤਾ ਨਹੀਂ ਕਦੋਂ ਸਵੇਰ ਹੋ ਗਈ, ਪਤਾ ਹੀ ਨਾ ਲੱਗਾ ਤੇ ਅਸੀਂ ਕਦੋਂ ਸੌ ਗਏ ਸੀ ਅਤੇ ਉਦੋਂ ਹੀ ਪਤਾ ਲੱਗਾ ਜਦੋਂ ਉੱਠੇ ਤਾਂ 8 ਵੱਜ ਗਏ ਸੀ। ਮੇਰੀ ਵੱਡੀ ਸਾਲੀ ਘਰ ਆ ਗਈ ਸੀ ਅਤੇ ਉਹ ਮੇਰੇ ਵੱਲ ਹੈਰਾਨੀ ਨਾਲ ਵੇਖ ਰਹੀ ਸੀ ਤੇ ਉਸ ਨੇ ਮੇਰੀ ਸੱਸ ਨੂੰ ਕਿਹਾ ਕਿ ਮਾਂ, ਤੁਸੀਂ ਹਰੀਸ਼ ਦੇ ਕਮਰੇ ਵਿੱਚ ਕੀ ਕਰ ਰਹੇ ਹੋ ਤੇ ਲੜਖੜਾ ਕੇ ਕਿਉਂ ਚੱਲ ਰਹੇ ਹੋ, ਆਖਰ ਕੀ ਹੋਇਆ? ਉਹ ਹੱਸਦੇ ਹੋਏ ਕਹਿਣ ਲੱਗੀ, ਕੁਝ ਨਹੀਂ, ਮੇਰੀ ਲੱਤ ਦੀ ਨਸ ਦਬ ਗਈ, ਇਸ ਲਈ ਲੱਤ ਘਸਰਾ ਕੇ ਚੱਲ ਰਹੀ ਹਾਂ। ਫਿਰ ਮੇਰੀ ਸੱਸ ਤੁਰੰਤ ਹੀ ਬਾਥਰੂਮ ਦੇ ਵਿੱਚ ਗਈ ਅਤੇ ਫਰੈਸ਼ ਹੋਣ ਲੱਗੀ ਅਤੇ ਉਸ ਤੋਂ ਬਾਅਦ ਉਹ ਮੇਰੇ ਕੋਲ ਆਈ ਅਤੇ ਕਹਿਣ ਲੱਗੀ ਕਿ ਜਦੋਂ ਇਹਨਾਂ ਦੀ ਇਹ ਹਾਲਤ ਹੈ ਤਾਂ ਤੁਸੀਂ ਨੇਹਾ ਦੀ ਕੀ ਹਾਲਤ ਕਰਦੇ ਹੋਵੋਗੇ। ਫਿਰ ਮੈਨੂੰ ਉਸ ਨੇ ਗੁੱਸਾ ਚੜ੍ਹਾਉਂਦੇ ਹੋਏ ਕਿਹਾ। ਉਸ ਤੋਂ ਬਾਅਦ ਉਹ ਆਪਣੇ ਕਮਰੇ ਵਿੱਚ ਭੱਜ ਗਈ। ਮੈਂ ਬਾਥਰੂਮ ਗਿਆ ਅਤੇ ਫਰੈਸ਼ ਹੋਇਆ ਅਤੇ ਸਵੇਰ ਤੱਕ ਨਿਸ਼ਾ ਵੀ ਆ ਗਈ ਸੀ। ਮੈਨੂੰ ਵੇਖ ਕੇ ਉਹ ਥੋੜ੍ਹਾ ਡਰ ਵੀ ਰਹੀ ਸੀ। ਮੇਰੀ ਸੱਸ ਨੇ ਮੈਨੂੰ ਕਿਹਾ ਸੀ ਕਿ ਤੈਨੂੰ ਕਿਤੇ ਜਾਣ ਦੀ ਕੋਈ ਲੋੜ ਨਹੀਂ। ਮੈਂ ਉਸ ਨੂੰ ਸਮਝਾ ਦਿੱਤਾ। ਹੌਲੀ ਹੌਲੀ ਉਹ ਸਾਰਾ ਕੁਝ ਸਮਝ ਜਾਊਗੀ ਕਿ ਵਿਆਹ ਤੋਂ ਬਾਅਦ ਕੀ ਹੁੰਦਾ ਹੈ। ਮੈਂ ਉਸ ਨੂੰ ਖਿੱਚ ਕੇ ਆਪਣੇ ਵੱਲ ਕੀਤਾ ਅਤੇ ਕਿਹਾ ਕਿ ਸਮਝ ਜਾਵੇ ਤਾਂ ਠੀਕ ਹੈ, ਨਹੀਂ ਤਾਂ ਮੇਰੇ ਨਾਲ ਤੇਰਾ ਗੁਜ਼ਾਰਾ ਨਹੀਂ।
ਤਾਂ ਉਹ ਹੱਸ ਕੇ ਕਹਿਣ ਲੱਗੀ, ਮੈਂ ਨਾਸ਼ਤਾ ਕਰਨ ਤੋਂ ਬਾਅਦ ਬਾਹਰ ਚਲਾ ਗਿਆ ਸੀ ਅਤੇ ਉਸ ਤੋਂ ਬਾਅਦ ਆਪਣੇ ਦੋਸਤਾਂ ਨੂੰ ਮਿਲਿਆ ਅਤੇ ਅਸੀਂ ਅੱਜ ਬਾਹਰ ਜਾ ਕੇ ਫਿਲਮ ਵੇਖਣ ਚਲੇ ਗਏ। ਫਿਲਮ ਬਹੁਤ ਹੀ ਜ਼ਿਆਦਾ ਸੋਹਣੀ ਸੀ। ਉਸ ਦੇ ਵਿੱਚ ਬਹੁਤ ਹੀ ਰੋਮਾਂਟਿਕ ਸੀਨ ਸੀ। ਫਿਲਮ ਵੇਖਦਿਆਂ ਹੋਇਆਂ ਮੈਂ ਕਈ ਵਾਰੀ ਬੇਤਾਬ ਹੋਇਆ। ਮੈਂ ਅੱਜ ਫੈਸਲਾ ਕਰ ਲਿਆ ਸੀ ਕਿ ਚਾਹੇ ਕੁਝ ਵੀ ਹੋ ਜਾਵੇ, ਅੱਜ ਜੇਕਰ ਨੇਹਾ ਆਪਣੀ ਮਰਜ਼ੀ ਦੇ ਨਾਲ ਰਾਜ਼ੀ ਨਾ ਹੋਈ ਤਾਂ ਮੈਂ ਪਤਾ ਨਹੀਂ ਕੀ ਕਰ ਦੇਣਾ ਹੈ। ਮੈਂ ਆਪਣੇ ਸਹੁਰੇ ਜਾਣ ਲੱਗਾ ਤੇ ਦਿਲ ਵਿੱਚ ਇਹੀ ਵਿਚਾਰ ਚੱਲ ਰਹੇ ਸੀ। ਮੈਂ ਬੇਕਾਬੂ ਹੋ ਰਿਹਾ ਸੀ ਤੇ ਮੈਂ ਅੱਜ ਮਨ ਬਣਾ ਲਿਆ ਸੀ ਕਿ ਅੱਜ ਭਾਵੇਂ ਜੋ ਮਰਜ਼ੀ ਹੋ ਜਾਵੇ, ਅੱਜ ਮੈਂ ਨੇਹਾ ਨਾਲ ਗੱਲ ਕਰਕੇ ਹੀ ਰਹਿਣੀ ਹੈ ਤੇ ਆਪਣੀ ਘਰਵਾਲੀ ਨੂੰ ਪਿਆਰ ਜ਼ਰੂਰ ਕਰਨਾ ਹੈ, ਚਾਹੇ ਉਹ ਰਾਜ਼ੀ ਹੋਵੇ ਜਾਂ ਨਹੀਂ। ਤੇ ਜੇ ਉਹ ਨਾ ਮੰਨੀ ਤਾਂ ਮੈਂ ਆਪਣੀ ਸੱਸ ਨੂੰ ਹੀ। ਘਰ ਪਹੁੰਚਣ ਉੱਤੇ ਨੇਹਾ ਨੇ ਦਰਵਾਜ਼ਾ ਖੋਲ੍ਹਿਆ ਤਾਂ ਮੇਰੀ ਨਜ਼ਰ ਸਭ ਤੋਂ ਪਹਿਲਾਂ ਉਸ ਦੇ ਭੋਲੇ ਭਾਲੇ ਚਿਹਰੇ ਉੱਤੇ ਗਈ ਅਤੇ ਉਹ ਮੇਰੇ ਵੱਲ ਵੇਖ ਕੇ ਹੱਸ ਪਈ। ਉਸ ਤੋਂ ਬਾਅਦ ਉਸਨੇ ਮੈਨੂੰ ਆਪਣੇ ਵੱਲ ਅਜੀਬ ਨਜ਼ਰਾਂ ਨਾਲ ਵੇਖਦੇ ਹੋਏ ਦੇਖਿਆ ਤੇ ਕਿਹਾ ਕਿ ਕੀ ਗੱਲ ਹੈ ਜੀਜਾ ਜੀ, ਇਸ ਤਰ੍ਹਾਂ ਕਿਉਂ ਵੇਖ ਰਹੇ ਹੋ? ਮੈਂ ਉਸ ਨੂੰ ਕਿਹਾ ਕਿ ਕੁਝ ਨਹੀਂ। ਮੈਂ ਆਪਣੇ ਆਪ 'ਤੇ ਕਾਬੂ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਫਿਰ ਮੈਂ ਕਮਰੇ 'ਚ ਜਾ ਕੇ ਬੈੱਡ 'ਤੇ ਲੰਮਾ ਪੈ ਗਿਆ। ਥੋੜ੍ਹੇ ਚਿਰ ਬਾਅਦ ਨਿਸ਼ਾ ਆਈ ਤੇ ਉਸ ਨੇ ਕਿਹਾ, ਕੁਝ ਚਾਹੀਦਾ ਹੈ? ਤਾਂ ਮੇਰੇ ਮਨ ਵਿੱਚ ਆਇਆ ਕਿ ਕਹਿ ਦੇਵਾਂ, ਪਰ ਫਿਰ ਆਪਣੇ ਆਪ ਨੂੰ ਟਾਲ ਦਿੱਤਾ। ਮੇਰਾ ਮਨ ਸੀ ਉਸ ਨੂੰ ਕਹਾਂ ਕਿ ਮੈਨੂੰ ਪਿਆਰ ਲਈ ਤੂੰ ਚਾਹੀਦੀ ਹੈ, ਪਰ ਮੈਂ ਨਹੀਂ ਕਹਿ ਸਕਿਆ ਅਤੇ ਉਸ ਨੂੰ ਕਿਹਾ ਕਿ ਨਿਸ਼ਾ, ਮੇਰੀ ਲੱਤਾਂ ਵਿੱਚ ਬਹੁਤ ਦਰਦ ਹੈ, ਜੇਕਰ ਤੂੰ ਥੋੜ੍ਹਾ ਜਿਹਾ ਤੇਲ ਲਾ ਕੇ ਮਾਲਿਸ਼ ਕਰ ਦੇਵੇਂ। ਨਿਸ਼ਾ ਚੁੱਪ ਕਰਕੇ ਰਸੋਈ ਵਿੱਚ ਗਈ ਅਤੇ ਬੈੱਡ ਉੱਤੇ ਆ ਕੇ ਬੈਠ ਗਈ ਅਤੇ ਉਸ ਤੋਂ ਬਾਅਦ ਉਹ ਮੇਰੇ ਪੈਰ ਘੁੱਟਣ ਲੱਗੀ ਤੇ ਲੱਤਾਂ ਉੱਤੇ ਕੋਸਾ ਤੇਲ ਲਾਉਣ ਲੱਗੀ। ਮੇਰੇ ਦਿਮਾਗ ਵਿੱਚ ਇੱਕ ਆਈਡੀਆ ਆਇਆ ਅਤੇ ਫਿਰ ਦੋਸਤੋ, ਇਸ ਕਹਾਣੀ ਦਾ ਅਗਲਾ ਭਾਗ ਲੈ ਕੇ ਜਲਦ ਹੀ ਆਵਾਂਗੇ ਤੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਕਹਾਣੀ ਦਾ ਪਹਿਲਾ ਭਾਗ ਜੇਕਰ ਵਧੀਆ ਲੱਗਾ ਹੋਵੇ ਤਾਂ ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਉੱਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਪੂਰੀ ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਆਪਾਂ ਫੇਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।